ਸਤਿ ਸ੍ਰੀ ਅਕਾਲ। ਲੇਕਿਨ ਇੱਕ ਗੱਲ ਹੋਰ ਆ, ਮੈਂ ਪੱਤਰਕਾਰ ਵੀ ਆ ਪੰਜਾਬੀਓ ਦੇਖੋ, ਲੇਕਿਨ ਗੱਲ ਕਰ ਗੱਲ ਦੀ, ਬੁੱਟਰ ਗਹਿਰੀ ਮੇਰੀ ਸਾਲੀ ਆ, ਮੌੜ ਮੰਡੀ ਦੀ ਆ, ਤੇ ਲੇਕਿਨ ਵੀ ਮੇਰੇ ਘਰ ਦੀ ਨੂੰ ਲੁਕੋ ਰੱਖਿਆ, ਮੇਰੇ ਘਰ ਦੀ ਨੂੰ ਪਾਣ ਦਿੱਤੀ ਆ ਉਹਨੇ, ਸਰਾਸਰ ਸਿੱਧੀ ਪਾਣ ਦਿੱਤੀ ਆ। ਲੇਕਿਨ ਹੁਣ ਮੈਂ ਮਰੂਆਂ ਤੇ ਲੇਕਿਨ ਮਰੂਆਂ ਮੇਰੀ ਸਾਲੀ ਦਾ ਨਾਂ ਲੈ ਕੇ। ਮੇਰੀ ਸਾਲੀ ਬੁੱਟਰ ਗਹਿਰੀ ਬਈ ਆ, ਕਿਰਨਾ ਉਹਦਾ ਨਾਂ, ਮੇਰੇ ਸਾਡੂ ਦਾ ਨਾਂ ਰਾਜਪਾਲ ਆ, ਤੇ ਲੇਕਿਨ ਉਹਨਾਂ ਨੇ ਲੁਕੋ ਰੱਖੀ ਆ। ਐਮਸੀ ਨਾਲ ਪਹਿਲਾਂ ਮੰਨ ਗਈ ਸੀ, ਐਮਸੀ ਤੋਂ ਵੀ, ਤੇ ਐਮਸੀ ਨਾਲ ਵੀ ਨਹੀਂ ਗੱਲ ਕਰਾਉਂਦੀ। ਤੇ ਹੁਣ ਪੰਜਾਬੀ ਉਹ ਮੈਂ ਮਰੂਆਂ, ਜਾਂ ਤਾਂ ਸਪਰੇਅ ਪੀਊਂਗਾ ਜਾਂ ਗੋਲੀ ਖਾਊਂਗਾ। ਤੇ ਲੇਕਿਨ ਵੀ ਪੰਜਾਬੀਓ ਇੱਕ ਗੱਲ ਆ, ਮੇਰਾ ਸਾਥ ਦੇਣਾ ਤੁਸੀਂ, ਕਿਉਂਕਿ ਸਰਾਸਰ ਵੀ ਮੈਂ ਦੁਖੀ ਹੋ ਰਿਹਾ, ਬਾਹਲਾ ਦੁਖੀ ਹੋ ਰਿਹਾ ਵੀ ਮੇਰੇ ਘਰੇ ਰੋਟੀ ਲਾਉਣ ਵਾਲਾ ਕੋਈ ਨਹੀਂ, ਵੀ ਮੇਰੀ ਸਾਲੀ ਦਾ ਹੱਥ ਆ ਉਹਦੇ ਵਿੱਚ। ਤੇ ਪੰਜਾਬੀਓ ਮੈਂ ਹੁਣ ਮਰੂੰਗਾ। ਤੇ ਵੀਡੀਓ ਸ਼ੇਅਰ ਕਰਦਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਹੁਣ ਤੁਸੀਂ। ਤੇ ਪੰਜਾਬੀਓ ਹੁਣ ਦੇਖੋ, ਮੈਂ ਅਲਵਿਦਾ ਕਹਿ ਰਿਹਾ, ਜਿਵੇਂ ਰਾਜਵੀਰ ਜਵੰਦਾ ਕਹਿ ਗਿਆ, ਕਿਉਂਕਿ ਚੰਗਾ ਭਲਾ ਬਸਦਾ ਸੀ ਮੈਂ, ਮੇਰੀ ਸਾਲੀ ਦੀ ਕਾਰ ਵਿੱਦਿਆ। ਸੋ ਪੰਜਾਬੀਓ ਸਤਿ ਸ੍ਰੀ ਅਕਾਲ ਜੀ, ਧੰਨਵਾਦ।